ਤਾਂ budhapa pension ਨੂੰ ਲੈ ਕੇ ਵੱਡੀਆਂ ਅਪਡੇਟ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਪੰਜਾਬ ਸਰਕਾਰ ਨੇ ਵੱਡੀ ਅਪਡੇਟ ਦਿੱਤੀ ਹੈ ਸਾਰੇ ਪੰਜਾਬ ਦੇ ਵਿੱਚ budhapa pension ਨੂੰ ਲੈ ਕੇ। ਕਿਹੜੀਆਂ-ਕਿਹੜੀਆਂ ਅਪਡੇਟ ਨੇ, ਸਾਰੀ ਜਾਣਕਾਰੀ ਤੁਹਾਨੂੰ ਡਿਟੇਲ ਦੇ ਵਿੱਚ ਦੇਣ ਜਾ ਰਹੇ ਹਾਂ। ਨਵੇਂ ਜੁੜੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਪੰਜਾਬ ਸਰਕਾਰ ਵੱਲੋਂ budhapa pension ਨੂੰ ਲੈ ਕੇ ਸਮੇਂ-ਸਮੇਂ ਤੇ ਵੱਡੀਆਂ ਅਪਡੇਟ ਹੈ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ। ਤਾਂ ਉਸ ਦੇ ਚੱਲਦੇ ਹੁਣ ਇੱਕ ਨਵੀਂ ਜਾਣਕਾਰੀ ਹੈ, ਨਵੀਂ ਅਪਡੇਟ ਹੈ ਜਿਹੜੀ ਉਹ ਨਿਕਲ ਕੇ ਆ ਰਹੀ ਹੈ। ਤੇ ਇਸ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ budhapa pension ਲੈਣ ਵਾਲੇ ਲੋਕਾਂ ਨੂੰ ਵੱਡਾ ਝਟਕਾ ਜਿਹੜਾ ਉਹ ਲੱਗਿਆ ਹੈਗਾ। ਕਿਹੜੇ ਲੋਕਾਂ ਨੂੰ ਲੱਗਿਆ, ਕਿਹੜੇ ਲੋਕਾਂ ਦੀ ਪੈਨਸ਼ਨ ਹੈ ਜਿਹੜੀ ਉਹ ਕੱਟੀ ਜਾ ਰਹੀ ਹੈ, ਸਾਰੀ ਜਾਣਕਾਰੀ ਤੁਹਾਨੂੰ ਹੁਣ ਸਟੈਪ ਬਾਈ ਸਟੈਪ ਦੇਣ ਜਾ ਰਹੇ ਹਾਂ। ਤਾਂ ਦੋ ਵੱਡੀਆਂ ਅਪਡੇਟ ਹੈ ਉਹ ਤੁਹਾਡੇ ਨਾਲ ਹੁਣ ਸਾਂਝੀਆਂ ਕਰ ਰਹੇ ਹਾਂ। ਤਾਂ ਪੰਜਾਬ ਦੇ ਵਿੱਚ ਦੱਸ ਦਈਏ ਕਿ ਮਾਨ ਸਰਕਾਰ ਵੱਲੋਂ ਵੱਡੇ ਫੈਸਲੇ ਜਿਹੜੇ ਤਾਂ ਉਹ ਲਏ ਜਾ ਰਹੇ ਨੇ। ਤਾਂ ਉਸ ਦੇ ਚੱਲਦੇ ਹੁਣ ਇੱਕ ਪੰਜਾਬ ਦੇ ਵਿੱਚ ਕਿ ਪੰਜਾਬ 'ਚ ਜਾਲਸਾਜ਼ੀ ਰਾਹੀਂ budhapa pension ਲੈਣ ਦਾ ਮਾਮਲਾ ਸਾਹਮਣੇ ਆਇਆ। ਤਾਂ ਸੂਬੇ 'ਚ 63,424 ਰੱਜੇ ਪੁੱਜੇ ਕਿਸਾਨਾਂ ਨੂੰ ਲੈ ਕੇ budhapa pension ਤੇ ਵੱਡੀ ਅਪਡੇਟ ਹੈ ਜਿਹੜੀ ਉਹ ਆਈ ਹੈ। ਸਾਰੀ ਜਾਣਕਾਰੀ ਤੁਹਾਨੂੰ ਡਿਟੇਲ ਦੇ ਵਿੱਚ ਹੁਣ ਦੇਣ ਜਾ ਰਹੇ ਹਾਂ। ਤਾਂ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਸੂਬੇ ਦੇ ਸਮੂਹ ਜ਼ਿਲ੍ਹਾ ਸਮਾਜਿਕ ਅਫਸਰਾਂ ਨੂੰ ਹਦਾਇਤ ਕੀਤੀ ਕਿ 15 ਦਿਨਾਂ ਦੇ ਅੰਦਰ ਅੰਦਰ ਅਸਲ budhapa pension ਲਾਭਪਾਤਰੀਆਂ ਦੀ ਆਮਦਨ ਸੰਬੰਧੀ ਦਸਤਾਵੇਜ਼ ਜਿਹੜੇ ਹਾਸਲ ਕੀਤੇ ਜਾਣ, ਤਾਂ ਜੋ budhapa pension ਦਾ ਲਾਭ ਲੋੜਵੰਦ ਅਤੇ ਯੋਗ ਵਿਅਕਤੀਆਂ ਨੂੰ ਹੀ ਮਿਲ ਸਕੇ। ਤਾਂ ਹੁਣ ਵੱਡੇ ਹੁਕਮ ਹੈ ਜਿਹੜੇ ਤਾਂ ਉਹ ਜਾਰੀ ਕਰ ਦਿੱਤੇ ਗਏ ਨੇ ਕਿ ਜਿਹੜੇ ਲੋਕ ਗਲਤ ਤਰੀਕੇ budhapa pension ਲੈ ਰਹੇ ਨੇ ਤਾਂ ਉਹਨਾਂ ਦੀ ਪੈਨਸ਼ਨ ਹੈ ਜਿਹੜੀ ਤਾਂ ਉਹ ਕੱਟੀ ਜਾਵੇ, ਕਿਉਂਕਿ ਆਮਦਨ ਦੇ ਹਿਸਾਬ ਨਾਲ budhapa pension ਹੈ ਜਿਹੜੀ ਤਾਂ ਉਹ ਦਿੱਤੀ ਜਾਂਦੀ ਹੈ। ਤਾਂ ਉਸ ਦੇ ਚੱਲਦੇ ਹੁਣ 15 ਦਿਨਾਂ ਦੇ ਅੰਦਰ ਅੰਦਰ ਜਿਹੜੇ ਦਸਤਾਵੇਜ਼ ਹੈ ਉਹ ਮੰਗੇ ਹੈ। ਤਾਂ 60,000 ਤੋਂ ਘੱਟ ਸਾਲਾਨਾ ਆਮਦਨ ਲੈਣ ਵਾਲੇ ਲੋਕ ਪੈਨਸ਼ਨ ਦੇ ਹੱਕਦਾਰ ਹਨ ਤੇ ਜਿਹੜੇ ਜ਼ਿਆਦਾ ਜਿਨ੍ਹਾਂ ਦੀ ਇਨਕਮ ਹੈ ਤਾਂ ਉਹ ਹੱਕਦਾਰ ਨਹੀਂ ਹੈਗੇ। ਤਾਂ 15 ਦਿਨਾਂ ਦੇ ਅੰਦਰ ਅੰਦਰ ਆਮਦਨ ਸੰਬੰਧੀ ਜਿਹੜੇ ਦਸਤਾਵੇਜ਼ ਹੈ ਤਾਂ ਉਹ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਉਹਨਾਂ ਨੇ ਜਾਣਕਾਰੀ ਹੈ ਜਿਹੜੀ ਸਾਂਝੀ ਕੀਤੀ ਹੈ ਕਿ ਉਹ ਅਫਸਰ ਹੈ ਜਿਹੜੇ ਤਾਂ ਉਹ ਜਿਹੜੇ ਡਾਕੂਮੈਂਟਸ ਹੈ ਤਾਂ ਉਹ ਲੈ ਲੈਣ। ਫਿਲਹਾਲ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਸੀ। ਧੰਨਵਾਦ।